ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਫਰੀਦਕੋਟ 'ਚ ਕਾਲੀਆਂ ਝੰਡੀਆਂ ਦਿਖਾ ਕੇ ਨਾਅਰੇਬਾਜ਼ੀ ਕਰ ਰਹੇ ਇਹ ਨੇ ਪੰਜਾਬ ਸਟੂਡੈਂਟ ਯੂਨੀਅਨ ਦੇ ਵਰਕਰ। ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਸਿਕੰਦਰ ਸਿੰਘ MALUKA ਨੂੰ ਜ਼ਬਰਦਸਤ ਵਿਰੋਧ ਦਾ ਸਾਹਮਣਾ ਕਰਨਾ ਪਿਆ। MALUKA ਪੀਆਰਟੀਸੀ ਦੀਆਂ ਨਵੀਆਂ ਬੱਸਾਂ ਨੂੰ ਹਰੀ ਝੰਡੀ ਦਿਖਾਉਣ ਲਈ ਸ਼ਹਿਰ ਪਹੁੰਚੇ ਸਨ। ਪੁਲਿਸ ਨੇ ਸਖਤੀ ਵਰਤਦਿਆਂ ਦਸ ਦੇ ਕਰੀਬ ਵਰਕਰਾਂ ਨੂੰ ਗ੍ਰਿਫਤਾਰ ਕਰ ਲਿਆ। ਪੀਐਸਓ ਦੇ ਕੁਝ ਵਰਕਰਾਂ ਵੱਲੋਂ ਗ੍ਰਿਫਤਾਰ ਕੀਤੇ ਆਪਣੇ ਸਾਥੀਆਂ ਦੀ ਬਿਨਾਂ ਸ਼ਰਤ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਮੰਤਰੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਗਈ। ਸਿਕੰਦਰ ਸਿੰਘ MALUKA ਨੇ ਕਿਹਾ ਕਿ ਲੋਕਤੰਤਰ 'ਚ ਮੰਤਰੀ ਨਾਲ ਮਿਲਣ ਦਾ ਹੱਕ ਸਭ ਨੂੰ ਹੈ।
ਦੇਖੋ, ਇੱਕ ਆਪਾਂ ਪਤਾ ਨਹੀਂ ਕਿਉਂ ਜਿਹੜੀ ਕੋਈ ਹਰ ਵੇਲੇ ਪ੍ਰੋਟੈਸਟ ਦੇ ਵਿੱਚ ਹੀ ਆਪਾਂ ਗਿੱਝ ਗਏ ਹਾਂ। ਪਹਿਲਾਂ ਮਿਲ ਕੇ ਕੋਈ ਹੱਲ ਕਰਨਾ ਚਾਹੀਦਾ ਹੁੰਦਾ। ਪਹਿਲਾਂ ਜੇ ਵੀ ਕੋਈ ਪ੍ਰੋਟੈਸਟ ਕਰਨਾ, ਉਹਦੀ ਖਾਤਰ ਮਿਲ ਲੈਣਾ ਚਾਹੀਦਾ। ਜੇ ਮੇਰੇ ਤਾਂ ਹੀ ਗੱਲ ਆ ਤਾਂ ਮੈਨੂੰ ਮਿਲਣਾ ਚਾਹੀਦਾ, ਇਹਨਾਂ ਤਾਂ ਹੀ ਗੱਲ ਆ ਤਾਂ ਇਹਨਾਂ ਨੂੰ ਮਿਲਣਾ ਚਾਹੀਦਾ। ਜੇ ਅਸੀਂ ਕੋਈ ਹੱਲ ਨਹੀਂ ਕੱਢਦੇ ਉਸ ਗੱਲ ਦਾ ਮਿਲੇ ਤਾਂ ਉਹਨਾਂ ਦੀ ਜਾਇਜ਼ ਗੱਲ ਆ, ਅਸੀਂ ਸੁਣਦੇ ਨਹੀਂ, ਫਿਰ ਸਾਡੇ 'ਚ ਕੋਈ ਨੁਕਸ ਹੈਗਾ। ਜੇ ਅਸੀਂ ਸੁਣ
ਪਿਛਲੇ ਦਿਨੀ ਮੋਗਾ ਔਰਬਿਟ ਬੱਸ ਕਾਂਡ ਦਾ ਵਿਰੋਧ ਕਰ ਰਹੇ ਕੁਝ ਪੀਐਸਸੀ ਵਰਕਰਾਂ ਨੂੰ ਨਿਊ ਦੀਪ ਕੰਪਨੀ ਦੀ ਬੱਸ ਦੇ ਭੰਨਤੋੜ ਦੇ ਇਲਜ਼ਾਮ 'ਚ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਜਿਨ੍ਹਾਂ ਤੇ ਧਾਰਾ ਤਿੰਨ ਸੌ ਸੱਤ ਲਗਾ ਕੇ ਮਾਮਲਾ ਦਰਜ ਕੀਤਾ ਗਿਆ। ਹੁਣ ਵੱਖ-ਵੱਖ ਜਥੇਬੰਦੀਆਂ ਵੱਲੋਂ ਇਹਨਾਂ ਵਿਦਿਆਰਥੀਆਂ ਨੂੰ ਬਿਨਾਂ ਸ਼ਰਤ ਰਿਹਾ ਕਰਨ ਲਈ ਸੰਘਰਸ਼ ਕੀਤਾ ਜਾ ਰਿਹਾ ਹੈ।
ਮੌਕੇ ਦੇ ਉੱਤੇ ਆ ਕੇ ਜਿਹੜੀ ਆ ਉਹ ਜਿਹੜੀ ਆ ਸਮਾਂ ਨਹੀਂ ਦਿੱਤਾ ਗਿਆ ਸਾਨੂੰ, ਜਿਹੜਾ ਹੈਗਾ ਇਹਨਾਂ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਆ। ਔਰ ਜਿਹੜਾ ਇਹ ਪ੍ਰੋਟੈਸਟ ਆ, ਇਹ ਜਿੰਨਾ ਚਿਰ ਸਾਡੇ ਪੀਐਸਯੂ ਦੇ ਆਗੂ ਆ ਜਿਹੜੇ ਉਹ ਬਿਨਾਂ ਸ਼ਰਤ ਰਿਹਾ ਨਹੀਂ ਹੁੰਦੇ, ਉਹਨਾਂ ਚਿਰ ਇਹ ਲਗਾਤਾਰ ਇਹ ਹੁੰਦਾ ਰਹੂਗਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਫਰੀਦਕੋਟ ਦੀ ਧਰਤੀ ਦੇ ਉੱਪਰ ਕੋਈ ਵੀ ਜਿਹੜਾ ਮੰਤਰੀ ਜਿਹੜਾ ਪੰਜਾਬ ਸਰਕਾਰ ਦਾ ਆਊਗਾ, ਉਹਦਾ ਇਸੇ ਤਰੀਕੇ ਨਾਲ ਘਿਰਾਓ ਕੀਤਾ ਜਾਊਗਾ ਤੇ ਉਹਦੇ ਅਗੇਂਸਟ ਪ੍ਰੋਟੈਸਟ ਕੀਤਾ ਜਾਊਗਾ।